ਭਾਈ ਆ ਪ੍ਰਿੰਟ ਕੱਢ ਦਿੱਤੇ ਆ ਸਾਰੇ ਹੀ ਤੇ ਅਸੀਂ ਹੁਣ ਚੱਲੇ ਆ। ਭਾਈ ਆ ਕੰਮ ਕੰਪਲੀਟ ਕਰਤਾ, ਅਸੀਂ ਦੋਨੇ ਚੱਲੇ ਆ ਫਿਲਮ ਦੇਖਣ।
ਯਾਰ ਕਮਾਲ ਦੀ ਗੱਲ ਹੈ, ਤੁਸੀਂ ਕਿੱਥੇ ਚੱਲੇ ਹੁਣ?
ਭਾਈ ਫਿਲਮ ਦੇਖਣ ਚੱਲੇ ਆ ਅਸੀਂ ਯਾਰ, ਅਸੀਂ ਤਾਂ ਟਿਕਟ ਬੁੱਕ ਕਰਾਤੀ।
ਉਹ ਦੀਪਕ ਯਾਰ ਕਿੱਥੇ ਯਾਰ, ਹਲੇ ਤਾਂ ਦੇਖ ਤਿਉਹਾਰਾਂ ਦਾ ਟਾਈਮ ਆ ਤੇ ਸ਼ਨੀਵਾਰ ਹੈ, ਤੈਨੂੰ ਪਤਾ ਸ਼ਨੀਵਾਰ ਨੂੰ ਗਾਹਕੀ ਹੁੰਦੀ ਆ। ਤੁਸੀਂ ਚੱਲੇ ਆ ਫਿਲਮ ਦੇਖਣ, ਇਹ ਤਾਂ ਇੱਥੇ ਰਹੂਗਾ ਕਿ ਇਹ ਵੀ ਚੱਲਾ ਆ?
ਇਹ ਭਾਈ ਨਾ ਚੱਲਾ, ਅਸੀਂ ਟਿਕਟ ਦੋਨਾਂ ਦੀ ਬੁੱਕ ਕਰਾਤੀ ਆ।
ਉਹ ਯਾਰ ਸਮਝੀ ਦੀ ਹੁੰਦੀ ਆ ਗੱਲ ਯਾਰ, ਸਾਢੇ ਸੱਤ ਹੋਏ ਆ, ਤੁਸੀਂ ਇੱਕ ਘੰਟਾ ਪਹਿਲੇ ਹੀ ਚੱਲੇ ਆ। ਤੈਨੂੰ ਪਤਾ ਕਿ ਆਪਾਂ ਸਾਢੇ ਅੱਠ ਵਜੇ ਬੰਦ ਕਰੀ ਦੀ ਦੁਕਾਨ ਹਨਾ?
ਹਾਂਜੀ।
ਤੇ ਮੈਂ ਤਾਂ ਸਗੋਂ ਅੱਜ ਨੌ ਵਜੇ ਤੁਹਾਨੂੰ ਭੇਜਣ ਲੱਗਾ ਸੀਗਾ।
ਜੇ ਇਹ ਗੱਲ ਹੈ ਤੁਸੀਂ ਵੀ ਚਲੋ ਭਾਜੀ, ਆਪਾਂ ਤੁਹਾਨੂੰ ਵੀ ਲੈ ਚੱਲਦੇ ਨਾਲ।
ਉਹ ਨਹੀਂ ਵੀਰੇ, ਫਿਲਮਾਂ ਫਿਲਮਾਂ ਬਾਅਦ ਚ ਚੱਲਦੀਆਂ ਰਹੂਗੀਆਂ। ਤੂੰ ਹਲੇ ਇਹ ਦੇਖ ਕਿ ਹਲੇ ਤਿਉਹਾਰੀ ਦਾ ਕੰਮ ਆ ਯਾਰ, ਤੇ ਤੁਸੀਂ ਹੁਣੇ ਚੱਲੇ ਆ, ਘੰਟਾ ਬਾਅਦ ਜਾਣਾ ਆ।
ਭਾਜੀ ਯਾਰ ਤੁਸੀਂ ਕੀ ਕਹੀ ਜਾਂਦੇ ਆ ਯਾਰ, ਅਸੀਂ ਇੱਕ ਘੰਟੇ 'ਚ ਪਹਿਲਾਂ ਚੱਲੇ, ਕੀ ਹੋ ਚੱਲਾ ਤੁਹਾਨੂੰ ਤੁਸੀਂ ਦੱਸੋ ਪਹਿਲਾਂ।
ਉਹ ਦੀਪਕ ਯਾਰ ਘੰਟੇ ਦੀ ਗੱਲ ਨਹੀਂ ਹੈਗੀ, ਤੁਸੀਂ ਇਹ ਦੇਖੋ ਕਿ ਗਾਹਕ ਇੱਕ ਵਾਰ ਟੁੱਟ ਗਿਆ ਤੇ ਮੁੜ ਕੇ ਗਾਹਕ ਨਹੀਂ ਜੁੜਦਾ। ਤੈਨੂੰ ਅੱਗੇ ਪਤਾ ਕਿ ਅੱਜ ਕੱਲ੍ਹ ਤਾਂ ਆਨਲਾਈਨ ਨੇ ਸਾਰਾ ਕੰਮ ਖਰਾਬ ਕਰਤਾ ਆ, ਤੇ ਤੁਸੀਂ ਇੱਕ ਘੰਟਾ ਪਹਿਲਾਂ ਜਾਣ ਦੀ ਗੱਲ ਕਰਦੇ ਹੋ। ਮੈਂ ਨਹੀਂ ਜਾਣ ਦੇਣਾ।
ਭਾਜੀ ਯਾਰ ਤੁਸੀਂ ਕੀ ਪੈਸਾ ਪੈਸਾ ਕਰਦੇ ਰਹਿੰਦੇ ਯਾਰ ਤੁਸੀਂ।
ਯਾਰ ਪੈਸਾ ਪੈਸਾ ਕੀ ਮੈਂ ਪੈਸਾ ਕਰਤਾ ਯਾਰ, ਫਿਲਮ ਲੱਗੀ ਆ ਤੇ ਫਿਰ ਕੀ ਹੋਇਆ, ਲੱਗੀ ਤਾਂ ਲੱਗੀ ਰਹਿਣ ਦੇ।
ਯਾਰ ਭਾਜੀ ਅਸੀਂ ਹੁਣ ਚੱਲੇ ਸੀ ਇੱਕ ਘੰਟਾ ਜੇ ਪਹਿਲਾਂ, ਅੱਗੇ ਵੀ ਤਾਂ ਅਸੀਂ ਲਾਉਣੇ ਹੀ ਆ ਟਾਈਮ ਇੰਨਾ ਭਾਜੀ, ਚੱਲੇ ਅੱਜ ਪਹਿਲਾਂ, ਫੇਰ ਤੁਹਾਨੂੰ ਕੀ ਹੋ ਗਿਆ?
ਉਹ ਯਾਰ ਤੈਨੂੰ ਪਤਾ ਨਾ ਗਾਹਕੀ ਇਹ ਖਰਾਬ ਹੋ ਜਾਂਦੀ, ਫਿਰ ਉਹੋ ਜਿਹੀ ਗੱਲ ਨਹੀਂ ਬਣਦੀ। ਫਿਲਮ ਤਾਂ ਕਿਤੇ ਉੱਤਰ ਚੱਲੀ ਆ, ਫਿਲਮ ਲੱਗੀ ਆ ਹਲੇ, ਕੱਲ ਤਾਂ ਲੱਗੀ ਆ।
ਉਹ ਭਾਜੀ ਯਾਰ ਕਾ ਪਰਸੋਂ ਉਤਰ ਜਾਣੀ ਫਿਲਮ, ਫੇਰ ਅਸੀਂ ਕੀ ਕਰਾਂਗੇ?
ਪਰਸੋਂ ਹੀ ਉਤਰਨੀ ਆ ਨਾ, ਕੱਲ ਦੇ ਦਿਨ ਤਾਂ ਲੱਗੀ ਆ ਨਾ, ਤੇ ਕੱਲ ਦੇਖ ਲਿਓ।
ਭਾਜੀ ਮੈਂ ਤਾਂ ਅੱਜ ਤੱਕ ਸਿਨੇਮਾ ਵੀ ਨਹੀਂ ਦੇਖਿਆ, ਮੈਂ ਤਾਂ ਜਾਣਾ ਆ।
ਯਾਰ ਭਾਈ ਤੁਸੀਂ ਪੈਸਾ ਪੈਸਾ ਕਰਦੇ ਨੇ ਹਰ ਟਾਈਮ, ਇੰਨਾ ਪੈਸਾ ਕਮਾਇਆ ਭਾਜੀ ਯਾਰ। ਭਾਈ ਸਾਨੂੰ ਤੁਸੀਂ ਅੱਠ ਅੱਠ ਹਜ਼ਾਰ ਦੋਨਾਂ ਨੂੰ ਤਨਖਾਹ ਤੇ ਰੱਖਿਆ ਆ, ਅਸੀਂ ਕੋਈ ਛੁੱਟੀ ਮੰਗੀ ਭਾਈ ਤੁਹਾਡੇ ਕੋਲ ਕਦੀ?
ਭਾਜੀ ਸਹੀ ਗੱਲ ਹੈ ਤੁਹਾਡੀ।
ਭਾਈ ਸਾਡੇ ਕੋਲ ਇੰਨਾ ਕੰਮ ਹੁੰਦਾ ਨਾ, ਅਸੀਂ ਰੋਜ਼ ਫਿਲਮ ਦੇਖਣ ਜਾਂਦੇ। ਭਾਈ ਤੁਸੀਂ ਇੰਨਾ ਪੈਸਾ ਕਮਾਉਂਦੇ ਆ, ਤੁਸੀਂ ਫੇਰ ਪੈਸਾ ਪੈਸਾ ਕਰਦੇ ਰਹਿੰਦੇ ਆ, ਲੱਖਾਂ ਰੁਪਈਆ ਤੁਸੀਂ ਕਮਾਉਂਦੇ ਭਾਜੀ। ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ ਭਾਈ ਤੁਸੀਂ ਇੱਦਾਂ ਕਾਹਦੇ ਕਰਦੇ ਰਹਿੰਦੇ ਆ। ਭਾਜੀ ਅਸੀਂ ਆਨਲਾਈਨ ਪੰਜ ਸੌ ਰੁਪਈਆ ਟਿਕਟਾਂ ਦਾ ਲਾ ਆ, ਤੇ ਤੁਸੀਂ ਵੀ ਕਹਿੰਦੇ ਤੁਹਾਡੀ ਵੀ ਟਿਕਟ ਕਰਾ ਦਿੰਦੇ ਆ।
ਵੀਰੇ ਗੱਲ ਹੈ ਨਾ ਟਿਕਟਾਂ ਦੀ ਨਹੀਂ ਹੈਗੀ ਕਿ ਪੰਜ ਸੌ ਰੁਪਈਆ ਜੇ ਤੁਸੀਂ ਟਿਕਟਾਂ ਦੇ ਲਾਇਆ ਦੋਨਾਂ ਨੇ। ਚੱਲ ਮੈਂ ਤੇਰਾ ਨੁਕਸਾਨ ਨਹੀਂ ਹੋਣ ਦਿੰਦਾ, ਤੇਰਾ ਪੰਜ ਸੌ ਰੁਪਈਆ ਲੱਗਾ ਨਾ। ਹਾਂਜੀ। ਚੱਲ ਫਿਰ ਆਪਾਂ ਇੱਕ ਸ਼ਰਤ ਲਾਉਂਦੇ ਆਂ, ਤੇ ਸ਼ਰਤ ਹੈਗੀ ਇਹ, ਤੈਨੂੰ ਇੱਕ ਘੰਟਾ ਦਿੱਤਾ, ਠੀਕ ਆ, ਇੱਕ ਘੰਟੇ ਦੇ ਵਿੱਚ ਮੈਂ EMPLOYEE ਆ, ਤੂੰ ਤੁਸੀਂ ਦੋਨਾਂ ਦੁਕਾਨ ਦੇ ਮਾਲਕ ਆ, ਤੁਸੀਂ ਇੱਕ ਘੰਟੇ ਦੇ ਵਿੱਚ ਮੈਨੂੰ ਪੰਜ ਸੌ ਰੁਪਈਆ ਵੱਟ ਕੇ ਦਿਖਾ ਲਓ। ਤੇ ਜੇ ਤੁਸੀਂ ਪੰਜ ਸੌ ਰੁਪਈਆ ਵੱਟਤਾ ਤੇ ਬਸ ਮੈਂ ਤੁਹਾਨੂੰ ਪੰਜ ਸੌ ਦੀ ਜਗ੍ਹਾ ਹਜ਼ਾਰ ਰੁਪਈਆ ਦਊਂਗਾ ਤੇ ਕੱਲ ਤੁਸੀਂ ਫਿਲਮ ਦੇਖਿਓ, ਚਾਹੇ ਇੱਕ ਵਾਰ ਦੇਖਿਓ ਜਾਂ ਦੋ ਵਾਰ ਜਾਂ ਤਿੰਨ ਵਾਰ, ਤੇ ਕੱਲ ਦੀ ਐਤਵਾਰ ਦੀ ਤੁਹਾਡੀ ਛੁੱਟੀ ਹੈ। ਮਨਜ਼ੂਰ ਹੈ ਸ਼ਰਤ?
ਇਹ ਕਿਹੜੀ ਗੱਲ ਹੈ ਫੇ, ਪੰਜ ਸੌ ਰੁਪਏ ਹੀ ਆ, ਵੱਟ ਲੈਨੇ ਆ,
ਬਸ ਇੱਕ ਘੰਟੇ ਦੇ ਵਿੱਚ ਪੰਜ ਸੌ ਰੁਪਈਆ ਮੈਨੂੰ ਕਮਾ ਕੇ ਦਿਖਾ ਲਓ।
ਵੱਟ ਲੈਨੇ ਆ ਭਾਜੀ।
ਚਲੋ ਠੀਕ ਹੈ, ਮੈਂ ਬੈਠਾ ਹੁਣ ਇੱਥੇ ਤੇ ਤੁਸੀਂ ਮਾਲਕੇ ਦੁਕਾਨ ਤੇ, ਜਿਹੜਾ ਪਹਿਲਾ ਕਸਟਮਰ ਆਇਆ ਉਹਨੂੰ ਤੁਸੀਂ ਸਮਾਨ ਸੇਲ ਕਰਨਾ ਆ ਤੇ ਮੈਨੂੰ ਪੰਜ ਸੌ ਰੁਪਈਆ ਵੱਟ ਕੇ ਦਿਖਾਉਣਾ। ਇੱਕ ਘੰਟਾ ਤੁਹਾਡੇ ਕੋਲ ਆ, ਸੱਤ ਵੱਜ ਗਏ ਆ, ਅੱਠ ਵਜੇ ਤੱਕ ਤਾਂ ਮੈਨੂੰ ਪੰਜ ਸੌ ਰੁਪਈਆ ਕਮਾ ਕੇ ਦਿਖਾ ਦਿਓ।
ਠੀਕ ਹੈ ਭਾਜੀ,
ਭਾਜੀ ਇੱਕ ਕੈਪ ਦਿਖਾ ਦਿਓ।
ਠੀਕ ਹੈ ਭਾਈ, ਦਿਖਾ ਦਿੰਦਾ। ਲਓ ਭਾਜੀ, ਆਹ ਦੇਖੋ।
ਭਾਜੀ ਸੌ ਰੁਪਏ ਵਾਲੀ ਹੈ
ਹਾਂਜੀ ਭਾਜੀ, ਬਹੁਤ ਵਧੀਆ ਟੋਪੀ ਭਾਜੀ ਇਹ।
ਟੋਪੀ ਤਾਂ ਵਧੀਆ ਭਾਜੀ, ਚਲੋ ਇਹ ਕਰ ਦਿਓ ਫਿਰ। ਆ ਲਓ ਭਾਜੀ ਸੌ।
ਸ਼ੁਕਰੀਆ ਭਾਈ, thank you ਤੁਹਾਡਾ।
ਓਕੇ ਭਾਜੀ,
ਓਕੇ ਭਾਈ, ਅਗਾ ਫੇਰ ਆਇਆ ਦੁਕਾਨ ਤੇ ਹੈ।
ਓਕੇ ਜੀ।
ਹੁਣ ਸੌ ਰੁਪਈਆ ਤਾਂ ਆਪਾਂ ਵੱਟ ਲਿਆ, ਹੁਣ ਥੋੜ੍ਹੇ ਜਿਹੇ ਹੋਰ ਵੱਟ ਲਈਏ।
ਇੱਕ ਬੈਲਟ ਤਾਂ ਦਿਖਾਇਓ ਭਾਜੀ।
ਠੀਕ ਹੈ ਭਾਈ, ਦਿਖਾ ਦਿੰਦਾ।
ਦਿਖਾ ਦਿਓ।
ਮੈਂ ਕਿਹਾ ਭਾਜੀ, ਆਹ ਦੇਖੋ ਭਾਜੀ,
ਠੀਕ ਹੈ, ਕਿੰਨੇ ਕੁ ਦੀ ਹੈ ਭਾਜੀ ਇਹ?
ਇਹ ਸੌ ਰੁਪਏ ਦੀ ਹੈ ਭਾਜੀ।
ਠੀਕ ਹੈ ਭਾਜੀ, ਦੋ ਕੁ ਸੌ ਵਾਲੀ ਦਿਖਾਓ ਭਾਜੀ ਕੋਈ ਵਧੀਆ ਲੈਦਰ ਦੀ, ਉਦੋਂ ਵੀ ਵਧੀਆ ਦਿਖਾਓ ਕੋਈ।
ਹਾਂ, ਆਹ ਦੇ ਹੈਗੀ। ਆਹ ਦੇਖੋ ਭਾਈ, ਆਹ ਲੈਦਰ ਦੀ ਬੈਲਟ ਆ, ਲੈ ਆਹ ਦੇਖੋ, ਪਿਓਰ ਲੈਦਰ ਦੀ।
ਆਹ ਵਧੀਆ ਭਾਜੀ, ਆਹ ਦੇ ਦਿਓ ਬੈਲਟ ਤੁਸੀਂ।
ਠੀਕ ਹੈ ਭਾਈ, ਦੂਸਰਾ ਸ਼ੁਕਰੀਆ ਭਾਈ, thank you.
ਆਹ ਲਓ ਭਾਜੀ। ਠੀਕ ਹੈ ਠੀਕ ਹੈ ਭਾਜੀ, ਆਹ ਪਾ ਦਿਓ ਭਾਜੀ, ਲਿਫਾਫੇ 'ਚ ਪਾ ਦਿਓ।
ਲਓ ਭਾਈ, ਸ਼ੁਕਰੀਆ ਤੁਹਾਡਾ ਭਾਈ।
ਠੀਕ ਹੈ ਠੀਕ।
ਜਸ਼ਨ, ਆਪਣੇ ਕੋਲ ਤਿੰਨ ਸੌ ਰੁਪਈਆ ਹੋ ਗਿਆ ਆ, ਅੱਧਾ ਘੰਟਾ ਹੋ ਰਿਹਾ, ਇੱਕ ਅੱਧਾ ਗਾਹਕ ਹੋਰ ਆ ਜਾਵੇ, ਆਪਾਂ ਪੰਜ ਸੌ ਕੀ ਆਪਾਂ ਹਜ਼ਾਰ ਵੱਟ ਲੈਣਾ ਆ। ਭਾਈ ਨੇ ਬਹੁਤ ਵੱਡੀ ਗਲਤੀ ਕਰ ਲਈ ਹੈ ਨਾ, ਚੈਲੰਜ ਦੇ ਕੇ ਆਪਾਂ ਨੂੰ।
ਇਹ ਤਾਂ ਹੈਗੀ ਹੈ।
ਆਹ ਦੇਖੋ ਭਾਈ, ਤਿੰਨ ਸੌ ਹੋ ਗਿਆ, ਅੱਧਾ ਘੰਟਾ ਰਹਿ ਗਿਆ, ਦੋ ਸੌ ਵੱਟਣਾ, ਪੰਜ ਸੌ ਵੱਟ ਲੈਣਾ ਭਾਜੀ। ਕਿਹੜੀ ਗੱਲ ਆ, ਸ਼ਾਇਦ ਆਪਾਂ ਜ਼ਿਆਦਾ ਵੱਟ ਲਈਏ ਭਾਜੀ।
ਵਧੀਆ ਗੱਲ ਆ, ਮੈਨੂੰ ਕਮਾ ਕੇ ਦਿਖਾਓ ਪੰਜ ਸੌ।
ਆਹ ਦੇਖੋ ਭਾਜੀ, ਅੱਧਾ ਘੰਟਾ ਹੋ ਰਿਹਾ, ਆਪਾਂ ਹਲੇ ਟਾਈਮ ਹੈਗਾ ਆਪਣੇ ਕੋਲ, ਇੱਕ ਅੱਧਾ ਗਾਹਕ ਹੋਰ ਆ ਜਾਵੇ ਬਸ, ਤੁਹਾਨੂੰ ਪੱਟ ਕੇ ਦਿਖਾ ਦੇਣੇ ਅੱਜ।
ਠੀਕ ਆ ਠੀਕ ਆ, ਪਿਆ ਹਾਲੇ ਅੱਧਾ ਘੰਟਾ।
ਹਾਂਜੀ ਹਾਂਜੀ।
ਭਾਜੀ, ਲੋਨ ਦੀ ਕਿਸ਼ਤ ਚਾਹੀਦੀ ਸੀ ਤੁਹਾਡੀ।
ਭਾਜੀ ਮੈਂ ਨਹੀਂ ਮਾਲਕ ਹੈਗਾ, ਮਾਲਕ ਉਹ ਖੜੇ ਆ, ਉਹਨਾਂ ਤੋਂ ਲੈ ਲਓ।
ਕਿੰਨੀ ਕਿਸ਼ਤ ਹੈ ਭਾਜੀ?
ਪੰਜ ਸੌ ਰੁਪਏ ਭਾਜੀ।
ਪੰਜ ਸੌ ਰੁਪਈਆ। ਯਾਰ ਪੰਜ ਸੌ ਰੁਪਈਆ ਤਾਂ ਭਾਜੀ ਹੈ ਨਹੀਂਗਾ, ਤੁਸੀਂ ਕੱਲ੍ਹ ਨੂੰ ਲੈ ਜਿਓ।
ਭਾਜੀ, ਕੱਲ੍ਹ ਨੂੰ ਨਹੀਂ ਆਣਾ, ਫਿਰ ਹਫ਼ਤੇ ਬਾਅਦ ਆਉਣਾ, ਫਿਰ ਹਜ਼ਾਰ ਰੁਪਇਆ ਹੋ ਜਾਣੀ ਹੈ।
ਚਲੋ ਕੋਈ ਗੱਲ ਨਹੀਂ ਭਾਈ, ਤੁਸੀਂ ਹਜ਼ਾਰ ਰੁਪਈਆ ਲੈ ਜਾਓ, ਪਾਓ ਲੈ ਜਾਓ, ਹਫ਼ਤੇ ਬਾਅਦ ਲੈ ਜਿਓ।
ਓਕੇ ਬਾਈ।
ਭਾਈ ਪੰਦਰਾਂ ਮਿੰਟ ਰਹਿ ਗਏ, ਗਾਹਕ ਹੀ ਨਹੀਂ ਕੋਈ ਆਇਆ।
ਯਾਰ ਗੱਲ ਤਾਂ ਤੇਰੀ ਜਸ਼ਨ ਸਹੀ ਆ ਯਾਰ। ਜਸ਼ਨ, ਹੁਣ ਆਪਾਂ ਇੱਦਾਂ ਕਰਦੇ, ਰੱਬ ਅੱਗੇ ਅਰਦਾਸ ਕਰਦੇ ਆ ਕਿ ਗਾਹਕ ਦਾ ਗਾਹਕ ਹੋਰ ਆ ਜਾਵੇ ਨਾ। ਹੇ ਰੱਬਾ, ਸਾਡੀ ਅੱਜ ਮਨੋਕਾਮਨਾ ਪੂਰੀ ਕਰ ਦੇ, ਸਾਡਾ ਇੱਕ ਅੱਧਾ ਗਾਹਕ ਹੋਰ ਆ ਜਾਵੇ। ਪਾਤਸ਼ਾਹ, ਇੱਕ ਅੱਧਾ ਗਾਹਕ ਭੇਜ ਦੇ, ਨਹੀਂ ਤਾਂ ਅਸੀਂ ਚੈਲੰਜ ਹਾਰ ਜਾਣਾ। ਵਾਹਿਗੁਰੂ ਜੀ, ਸਾਡੇ ਤੇ ਕਿਰਪਾ ਕਰ ਦੇ।
ਭਾਈ ਇਹ ਪਰਫਿਊਮ ਕਿੰਨੇ ਦਾ?
ਆਹ ਦਿਖਾ ਜਸ਼ਨ, ਸੌ ਆ ਸੌ ਭਾਈ, ਸੌ ਰੁਪਏ ਦਾ।
ਅੱਛਾ ਜੀ। ਨਹੀਂ ਭਾਜੀ, ਰੱਖ ਦੋ, ਰੱਖ ਦੋ, ਰਹਿਣ ਦਿਓ, ਛੱਡੋ।
ਯਾਰ ਭਾਈ, ਕੀ ਲੈਣਾ ਤੁਸੀਂ ਦੱਸੋ ਫੇਰ ਜਲਦੀ।
ਫੇਸ ਵਾਸ਼ ਕਿੰਨੇ ਦਾ ਆ?
ਭਾਈ ਇਹ ਇਹ ਵੀ ਸੌ ਦਾ ਹੀ ਆ।
ਰਹਿਣ ਦਿਓ ਭਾਜੀ, ਛੱਡੋ ਯਾਰ। ਭਾਜੀ, ਕੜਾ ਦਿਖਾਓ ਫਿਰ।
ਕੜਾ ਲੈਣਾ ਭਾਈ? ਕੜਾ ਦੇਖ ਲਓ ਫੇਰ, ਆਹ ਦੇਖੋ ਭਾਈ।
ਨਹੀਂ ਭਾਜੀ, ਰੱਖ ਲਓ।
ਭਾਜੀ ਯਾਰ ਲੈ ਲਓ ਤੁਸੀਂ, ਕੀ ਕਰੀ ਜਾਂਦੇ, ਖੱਜਲ ਜਿਹਾ ਕਰੀ ਜਾਂਦੇ। ਭਾਜੀ ਲੈ ਲਓ ਤਾਂ ਯਾਰ,
ਉਹ ਲੈ ਲਾ ਯਾਰ, ਰਿਕੁਐਸਟ ਹੀ ਆ।
ਲੈ ਲਓ ਭਾਜੀ ਯਾਰ, ਯਾਰ ਯਾਰ ਲੈ ਲਓ ਭਾਜੀ, ਕੀ ਤੁਸੀਂ
ਨਹੀਂ ਨਹੀਂ ਭਾਜੀ, ਪਸੰਦ ਨਹੀਂ ਹੈਗਾ।
ਲੈ ਲਓ ਭਾਜੀ।
ਖੱਜਲ ਜਿਹਾ ਕਰੀ ਜਾਂਦੇ ਯਾਰ। ਯਾਰ ਸਾਡਾ ਟਾਰਗੇਟ ਪੂਰਾ ਹੋ ਜਾਊਗਾ, ਲੈ ਲਓ ਯਾਰ ਭਾਜੀ ਤੁਸੀਂ।
ਨਹੀਂ ਨਹੀਂ ਭਾਜੀ, ਨਹੀਂ ਰੱਖ ਲਓ।
ਯਾਰ ਭਾਜੀ ਯਾਰ ਲੈ ਲਓ ਯਾਰ। ਕਿੱਦਾਂ ਕਿੱਦਾਂ ਦੇ ਗਾਹਕ ਆਉਂਦੇ ਆ ਯਾਰ, ਕਿੱਦਾਂ ਕਿੱਦਾਂ ਦੇ ਗਾਹਕਾਂ ਨਾਲ ਮੱਥਾ ਮਾਰਨਾ ਪੈਂਦਾ। ਪੰਜ ਮਿੰਟ ਰਹਿ ਗਏ ਸਾਰੇ ਯਾਰ।
ਭਾਈ, ਸੌਕਸ ਦਾ ਸੈੱਟ ਦਿਖਾਈਓ ਇੱਕ ਵਾਰੀ।
ਲਓ ਭਾਜੀ, ਇੱਕ ਸੌ ਵੀਹ ਰੁਪਏ ਦਾ ਭਾਜੀ।
ਅੱਛਾ ਜੀ ਭਾਜੀ। ਫੇਸ ਵਾਸ਼ ਦਿਖਾਈਏ ਨਾ ਭਾਜੀ।
ਆ ਲਓ ਭਾਜੀ,
ਭਾਈ, ਕਿੰਨੇ ਦਾ ਇਹ?
ਇਹ ਭਾਈ ਸੱਠ ਰੁਪਏ ਦਾ।
ਅੱਛਾ ਜੀ ਭਾਜੀ। ਭਾਜੀ, ਪੈਕ ਕਰ ਦਿਓ ਹਾਲ ਭਾਜੀ।
ਯਾਰ ਇਹ ਭਾਜੀ ਵੀਹ ਰੁਪਏ ਦਾ ਕੁਛ ਹੋਰ ਲੈ ਲਓ ਭਾਜੀ।
ਭਾਜੀ, ਪੈਕ ਕਰ ਦਿਓ ਇਹ।
ਭਾਜੀ ਵੀਹ ਰੁਪਏ ਖੁੱਲੇ ਹੈ ਨਹੀਂ ਕਿ ਤੁਸੀਂ ਵੀਹ ਰੁਪਏ ਦਾ ਕੁਛ ਹੋਰ ਲੈ ਲਓ ਭਾਜੀ। ਲੈ ਲਓ ਯਾਰ, ਸਾਡਾ ਟਾਰਗੇਟ ਪੂਰਾ ਹੋ ਜਾਊਗਾ। ਵੀਹ ਰੁਪਏ ਦਾ ਕੁਛ ਲੈ ਲਓ ਭਾਈ ਜ਼ਰੂਰ, ਸਾਡਾ ਟਾਰਗੇਟ ਪੂਰਾ ਹੋ ਜਾਣਾ ਭਾਜੀ।
ਨਹੀਂ ਨਹੀਂ ਭਾਜੀ, ਪੈਕ। ਵੀਹ ਰੁਪਏ ਮੈਨੂੰ ਵਾਪਸ ਦੇ ਦਿਓ, ਮੈਨੂੰ ਚਾਹੀਦੇ ਆ।
ਯਾਰ ਭਾਜੀ ਲੈ ਲਓ ਕੁਛ ਵੀਹ ਰੁਪਏ ਦਾ ਕੁਛ, ਟੁੱਟੇ ਹੈ ਨਹੀਂ ਕਿ ਸਾਡੇ ਕੋਲ, ਸਾਡਾ ਟਾਰਗੇਟ ਪੂਰਾ ਹੋ ਜਾਊਗਾ, ਲੈ ਲਓ ਕੁਛ।
ਨਹੀਂ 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 ਭਾਜੀ, ਚਾਹੀਦੇ ਆ ਮੈਨੂੰ ਯਾਰ ਵੀਹ ਰੁਪਏ। ਚੱਲ ਭਾਜੀ, ਤੁਸੀਂ ਇੰਨਾ ਕਰਦੇ, ਇੱਕ ਕੋਕੇ ਦਾ ਦਿਖਾ ਦਿਓ ਕਿੰਨੇ ਦੇ ਆ। ਵੀਹ ਰੁਪਏ ਆ ਜਿਹੜਾ ਉਹ।
ਆਹ ਲਓ ਭਾਜੀ, ਆਹ ਭਾਜੀ ਵੀਹਾਂ ਦਾ ਹੀ ਆ।
ਓਕੇ ਭਾਜੀ।
ਸ਼ੁਕਰੀਆ ਭਾਈ ਤੁਹਾਡਾ, thank you, ਸਾਡਾ ਟਾਰਗੇਟ ਪੂਰਾ ਹੋ ਗਿਆ।
ਆ ਫੜੋ।
ਲਓ ਭਾਜੀ, ਤੁਹਾਨੂੰ ਮੈਂ ਪਾ ਦਿੰਦਾ। ਹਾਂ ਲਓ ਭਾਜੀ, ਸ਼ੁਕਰੀਆ ਤੁਹਾਡਾ, thank you ਭਾਜੀ।
ਓਕੇ ਭਾਜੀ।
ਆ ਲਓ ਭਾਜੀ, ਇੱਕ ਮਿੰਟ ਰਹਿ ਗਿਆ ਸੀਗਾ, ਅਸੀਂ ਪੰਜ ਸੌ ਰੁਪਇਆ ਹੋਰ ਵੱਟ ਕੇ ਦਿਖਾਤਾ।
ਅੱਛਾ, ਆ ਪੰਜ ਸੌ ਰੁਪਏ ਵੱਟ ਕੇ ਦਿਖਾ ਦਿੱਤਾ।
ਹਾਂਜੀ।
ਚੱਲ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਠੀਕ ਹੈ, ਪਰ ਇਹਨਾਂ ਪੰਜ ਸੌ ਰੁਪਈਆਂ ਦੇ ਵਿੱਚੋਂ ਤੁਸੀਂ ਕਮਾਏ ਕਿੰਨੇ ਇਹ ਦੱਸੋ। ਇਹ ਤਾਂ ਸਿਰਫ ਤੁਸੀਂ ਇਹ ਦੱਸਦੇ ਆ ਕਿ ਪੰਜ ਸੌ ਰੁਪਈਆ ਵੱਟ ਕੇ ਦੇ ਦਿੱਤਾ ਆ, ਇਹਦੇ ਵਿੱਚੋਂ ਕਮਾਈ ਕਿੰਨੀ ਹੋਈ ਆ ਪਤਾ? ਇਹਦੇ ਵਿੱਚੋਂ ਕਮਾਈ ਸਿਰਫ ਪੰਜਾਹ ਰੁਪਈਏ ਦੀ ਹੋਈ ਆ। ਇਹ ਤਾਂ ਹਲੇ ਤੁਹਾਨੂੰ ਕਹਿਣਾ ਸੌਖਾ ਲੱਗਦਾ ਕਿ ਮੈਂ ਦੁਕਾਨ ਪਾਈ ਓ ਆ ਹਨਾ, ਪਤਾ ਨਹੀਂ ਭਾਜੀ ਸਾਨੂੰ ਅੱਠ ਅੱਠ ਹਜ਼ਾਰ ਰੁਪਏ ਤਨਖਾਹਾਂ ਦੇ ਕੇ ਤੇ ਆਹ ਪਤਾ ਨਹੀਂ ਲੱਖਾਂ ਰੁਪਈਆ ਕਮਾ ਲਿਆ ਆ। ਇਹਨਾਂ ਪੰਜ ਸੌ ਰੁਪਈਆ ਦੇ ਵਿੱਚੋਂ ਭਰਾ ਮੇਰੇ ਸਿਰਫ ਪੰਜਾਹ ਰੁਪਈਏ ਵੱਟੇ ਆ ਸੇਲ। ਇਹਦਾ ਪੰਜਾਹ ਰੁਪਏ ਸੀ ਸਿਰਫ ਇੱਕ ਕਮਾਈ ਹੋਈ ਆ। ਇਹ ਸੇਲ ਤੁਸੀਂ ਪੰਜ ਸੌ ਰੁਪਈਆ ਕੀਤੀ, ਮੈਂ ਕਿਹਾ ਪੰਜ ਸੌ ਰੁਪਈਆ ਤੁਸੀਂ ਵੱਟ ਕੇ ਦਿਖਾਓ। ਇੰਨੀ ਗੱਲ ਤੁਹਾਨੂੰ ਪਤਾ? ਜੇ ਹਨਾ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕਮਾਈਆਂ ਬਹੁਤ ਆ, ਪਰ ਕਮਾਈਆਂ ਕਮੂਈਆਂ ਹੈ ਨਹੀਂ ਇੰਨੀਆਂ। ਇਹ ਸਿਰਫ ਇੰਨੀ ਕਮਾਈ ਸੀ ਪੰਜਾਹ ਰੁਪਈਏ। ਹੁਣ ਜਿਹੜੀ ਗਾਹਕ ਚੀਜ਼ਾਂ ਲੈ ਕੇ ਗਏ ਆ, ਉਹ ਬੈਲਟ ਲੈ ਕੇ ਗਿਆ, ਠੀਕ ਆ, ਉਹ ਇੱਕ ਸੌ ਅੱਸੀਆਂ ਦੀ ਬੈਲਟ ਵੀਹ ਰੁਪਈਏ ਉਹ 'ਚੋਂ ਵੱਟੇ, ਠੀਕ ਆ, ਤੇ ਇੱਕ ਟੋਪੀ ਲੈ ਕੇ ਗਿਆ ਦਸ ਰੁਪਈਏ ਸਿਰਫ ਉੱਤੋਂ ਉਹਦੇ ਵਿੱਚੋਂ ਵੱਟੇ। ਤੇ ਹੁਣ ਜਿਹੜੇ ਉਹ ਮੁੰਡਾ ਇੱਕ ਸੌ ਅੱਸੀ ਰੁਪਏ ਦਾ ਸਮਾਨ ਲੈ ਰਿਹਾ ਸੀਗਾ, ਇੱਕ ਸੌ ਅੱਸੀਆਂ ਦਾ ਸਮਾਨ ਲਿਆ ਤੇ ਦੋ ਸੌ ਰੁਪਈਆ ਤੁਸੀਂ ਉਹ ਤੋਂ ਧੱਕੇ ਨਾਲ ਲਿਆ ਕਿ ਵੀਹ ਰੁਪਏ ਦੀ ਭਾਜੀ ਚੀਜ਼ ਲੈ ਜਾਓ, ਨਹੀਂ ਤਾਂ ਸਾਡਾ ਟਾਰਗੇਟ ਨਹੀਂ ਪੂਰਾ ਹੋਣਾ। ਤੁਸੀਂ ਉਹਨੂੰ ਧੱਕੇ ਨਾਲ ਚੀਜ਼ ਵੇਚੀ ਆ ਤੇ ਉਹਦੇ ਵਿੱਚੋਂ ਸਿਰਫ ਪੰਜਾਹ ਰੁਪਏ ਆ। ਗੱਲ ਤਾਂ ਤਾਂ ਹੁੰਦੀ ਕਿ ਹਾਂ ਜੇ ਤੁਸੀਂ ਪੱਚੀ ਸੌ ਜਾਂ ਤਿੰਨ ਹਜ਼ਾਰ ਦਾ ਸਮਾਨ ਸੇਲ ਕਰਦੇ ਤਾਂ ਉਹਦੇ ਵਿੱਚੋਂ ਪੰਜ ਸੌ ਰੁਪਏ ਦੀ ਕਮਾਈ ਹੋਣੀ ਸੀਗੀ। ਦੇਖਣ ਨੂੰ ਗੱਲਾਂ ਬਹੁਤ ਸੱਚੀਆਂ ਲੱਗਦੀਆਂ ਕਿ ਯਾਰ ਆਹ ਭਾਈ ਨੇ ਪਾਇਆ ਇਦਾਂ ਉਦਾਂ। ਹੁਣ ਉੱਦਾਂ ਤੁਸੀਂ ਕਦੇ ਅਰਦਾਸ ਨਹੀਂ ਕੀਤੀ ਦੁਕਾਨ ਤੇ ਆ ਕੇ, ਆਪਣੇ ਟਾਰਗੇਟ ਪੂਰਾ ਕਰਨ ਲਈ ਤੁਸੀਂ ਅਰਦਾਸਾਂ ਕਰਦੇ ਪਏ ਸੀਗੇ ਕਿ ਹੇ ਪਰਮਾਤਮਾ ਸਾਡਾ ਚੈਲੰਜ ਪੂਰਾ ਕਰ ਦੇ।
ਭਾਜੀ ਅੱਗੇ ਤੋਂ ਭਾਜੀ ਅੱਗੇ ਤੋਂ ਇਦਾਂ ਨਹੀਂ ਹੋਊਗਾ ਭਾਜੀ, ਹੁਣ ਸਾਨੂੰ ਸਬਕ ਮਿਲ ਗਿਆ ਭਾਜੀ ਇਸ ਗੱਲ ਦਾ।
ਭਾਜੀ ਹੁਣ ਤਾਂ ਘੰਟਾ ਹੋ ਗਿਆ, ਹੁਣ ਤਾਂ ਜਾ ਸਕਦੇ।
ਚੱਲ ਤੂੰ ਜਾ, ਤੂੰ ਦੂਰ ਜਾਣਾ ਹੋਣਾ, ਤੂੰ ਨਿਕਲ।
ਜਾ।
ਠੀਕ ਆ, ਹੁਣ ਪਤਾ ਲੱਗ ਗਿਆ ਨਾ ਕਿ ਇਹੀ ਸਾਰਾ ਕੁਝ ਕਹਿੰਦੇ ਕਿ ਬਹੁਤ ਕਮਾਈਆਂ ਦੁਕਾਨਾਂ 'ਚ ਤੇ ਇਹਨਾਂ ਨੂੰ ਇੰਨਾ ਕਮਾਈ ਹੋ ਰਿਹਾ, ਪਰ ਉਹਨੂੰ ਪੁੱਛ ਕੇ ਦੇਖੋ, ਸਾਡੇ ਵੀ ਸਿਰ ਤੇ ਟੈਨਸ਼ਨਾਂ ਹੁੰਦੀਆਂ ਆ ਕਿ ਰਾਤ ਨੂੰ ਜੇ ਜਿਹੜੇ ਵਪਾਰੀਆਂ ਦੇ ਪੈਸੇ ਦੇਣੇ ਆ, ਜਿਨ੍ਹਾਂ ਤੋਂ ਸਮਾਨ ਲੈਣਾ ਆ, ਜਿਨ੍ਹਾਂ ਦੀਆਂ ਕਿਸ਼ਤਾਂ ਦੇਣੀਆਂ ਆ। ਜੇ ਲੱਗਦਾ ਨਾ ਕਿਸੇ ਦੁਕਾਨਦਾਰ ਬਹੁਤ ਜ਼ਿਆਦਾ ਕਮਾਈਆਂ ਕਰਦੇ ਆ, ਇੰਨਾ ਲੱਖਾਂ ਕਮਾਉਂਦੇ ਆ, ਤੁਹਾਨੂੰ ਲੱਗਦਾ ਹੋਊਗਾ, ਉਹ ਸਾਨੂੰ ਪੁੱਛ ਕੇ ਦੇਖੋ ਕਿੰਨਾ ਅਸੀਂ ਔਖੇ ਹੋ ਕੇ ਕੰਮ ਕਰਦੇ ਆ, ਕਿੰਨੇ ਦਿਮਾਗ ਦੇ ਵਿੱਚ ਟੈਨਸ਼ਨਾਂ ਰਹਿੰਦੀਆਂ ਆ। ਉਹ ਦੇਖਣ ਵਾਲੇ ਲੱਗਦਾ ਕਿ ਪਤਾ ਨਹੀਂ ਯਾਰ ਕਿੰਨੇ ਕੁ ਇਹ ਕਮਾਈਆਂ ਕਰ ਰਹੇ ਆ। ਬਾ ਮੈਂ ਯਾਰ ਤੈਨੂੰ ਇਹ ਨਹੀਂ ਕਹਿ ਰਿਹਾ ਕਿ ਛੁੱਟੀ ਨਾ ਕਰ, ਛੁੱਟੀ ਕਰੋ, ਪਰ ਕਿਸੇ ਦਿਨ ਤਿਉਹਾਰ ਤੇ ਕਰੋ। ਮੈਂ ਮੰਨਦਾ ਜੀ ਸਾਰਿਆਂ ਦਾ ਕਰਦਾ ਆ, ਸਾਡਾ ਵੀ ਦਿਲ ਕਰਦਾ ਅਸੀਂ ਸਿਨੇਮੇ ਜਾ ਕੇ ਫਿਲਮਾਂ ਦੇਖੀਏ ਤੇ ਅਸੀਂ ਵੀ ਘਰਦਿਆਂ ਨਾਲ ਜਾ ਕੇ ਹੋਟਲ 'ਚ ਜਾ ਕੇ ਰੋਟੀਆਂ ਖਾਈਏ, ਪਰ ਦੁਕਾਨਦਾਰੀਆਂ ਕਰਨੀਆਂ ਵੀਰੇ ਸੌਖੀ ਗੱਲ ਨਹੀਂ ਹੈਗੀ, ਬਹੁਤ ਔਖਾ ਆ। ਹੁਣ ਤਾਂ ਪਤਾ ਲੱਗ ਹੀ ਗਿਆ ਹੋਊਗਾ ਤੈਨੂੰ ਕਿ
ਹਾਂਜੀ ਭਾ- ਹਾਂਜੀ ਭਾਜੀ, ਮੈਨੂੰ ਮਿਲ ਗਿਆ ਸਬਕ ਭਾਜੀ, ਸਹੀ ਗੱਲ ਤੁਹਾਡੀ।
ਬਸ ਇੱਦਾਂ ਹੀ ਹੁਣ ਬਾਕੀ ਤੇਰੀ ਮਰਜ਼ੀ ਹੈ, ਕੱਲ੍ਹ ਤੂੰ ਆਉਣਾ ਦੁਕਾਨ ਤੇ ਆ ਜਾਈਂ, ਨਹੀਂ ਤਾਂ ਮੇਰੇ ਤੋਂ ਰੁਪਈਆ ਹਜ਼ਾਰ ਲੈ ਜੀ ਤੇ ਉਹਦੇ ਨਾਲ ਜਾ ਕੇ ਫਿਲਮ ਦੇਖੀ।
ਨਹੀਂ ਕੋਈ ਨਹੀਂ ਭਾਜੀ, ਹੁਣ ਮੈਨੂੰ ਲੈਸਨ ਮਿਲ ਗਿਆ ਭਾਜੀ, ਹੁਣ ਮੈਨੂੰ ਹੁਣ ਮੈਨੂੰ ਭਾਜੀ ਲੈਸਨ ਮਿਲ ਗਿਆ ਉਹਦਾ ਭਾਜੀ।
ਸੋ ਦੋਸਤੋ, ਸਾਡਾ ਇਹ ਛੋਟਾ ਜਿਹਾ ਇੱਕ ਮੈਸੇਜ ਦਈਏ ਇਸ ਵੀਡੀਓ ਰਾਹੀਂ, ਤੇ ਤੁਹਾਨੂੰ ਜੇਕਰ ਸਾਡੀ ਵੀਡੀਓ ਲੱਗੂਗੀ ਵਧੀਆ ਤੇ ਚੈਨਲ ਨੂੰ ਸਾਡੇ ਜਰੂਰ ਸਬਸਕ੍ਰਾਈਬ ਕਰਿਓ
ਕਰਿਓ ਸਬਸਕ੍ਰਾਈਬ, ਕਰਿਓ ਲਾਈਕ ਤੇ ਫੋਲੋ।
ਤੇ ਸ਼ੇਅਰ। ਧੰਨਵਾਦ ਜੀ।